ਲਓ ਜੀ ਪੰਜਾਬੀਓ, ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ ਬਹੁਤ ਹੀ ਵਧੀਆ ਬੁਝਾਰਤਾਂ। ਮੈਨੂੰ ਪਤਾ ਹੈ ਕਿ ਹਰ ਇੱਕ ਪੰਜਾਬੀ ਨੂੰ ਬੁਝਾਰਤਾਂ ਬਹੁਤ ਪਸੰਦ ਹਨ। ਇੱਥੇ ਤੁਹਾਨੂੰ ਦੱਸ ਦਈਏ ਕਿ ਹਰ ਇੱਕ ਬੁਝਾਰਤ ਬੁੱਝਣ ਦੇ ਤੁਹਾਨੂੰ 7 ਸੈਕਿੰਡ ਦਾ ਸਮਾਂ ਦਿੱਤਾ ਜਾਏਗਾ। 7 ਸੈਕਿੰਡ ਦੇ ਵਿੱਚ ਵਿੱਚ ਤੁਸੀਂ ਸਹੀ ਜਵਾਬ ਦੇਣਾ ਹੈ ਅਤੇ ਲਾਸਟ ਵਿੱਚ ਤੁਸੀਂ ਇਹ ਵੀ ਜ਼ਰੂਰ ਦੱਸਿਓ ਕਿ ਤੁਸੀਂ ਕਿੰਨੀਆਂ ਬੁਝਾਰਤਾਂ ਦੇ ਸਹੀ ਜਵਾਬ ਦਿੱਤੇ ਹਨ। ਹਾਂ, ਇੱਕ ਨਿੱਕੀ ਜਿਹੀ ਰਿਕੁਐਸਟ ਹੈ ਤੁਹਾਡੇ ਅੱਗੇ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ ਆਪਣੇ ਭਰਾ ਨੂੰ ਸਪੋਰਟ ਜ਼ਰੂਰ ਕਰਿਓ ਜੀ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਹੀ ਇੰਟਰਸਟਿੰਗ ਵੀਡੀਓ ਨੂੰ। ਬੁਝਾਰਤ ਨੰਬਰ 1, ਲੰਮਾ ਲੰਮ ਸਲੰਮਾ, ਲੰਮੇ ਦਾ ਪਰਛਾਵਾਂ ਕੋਈ ਨਾ। ਇਹਦਾ ਸਹੀ ਜਵਾਬ ਹੋਏਗਾ ਜੀ ਸੜਕ। ਬੁਝਾਰਤ ਨੰਬਰ 2, ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ। ਇਹਦਾ ਸਹੀ ਜਵਾਬ ਹੋਏਗਾ ਜੀ ਭੂੰਡ। ਬੁਝਾਰਤ ਨੰਬਰ 3, ਢਿੱਡ ਵਿੱਚੋਂ ਕੱਢ ਕੇ ਵੱਖੀ ਵਿੱਚ ਮਾਰੀ, ਸੜ ਕੇ ਸਵਾਹ ਹੋ ਗਈ ਸਾਰੀ। ਇਹਦਾ ਸਹੀ ਜਵਾਬ ਹੋਏਗਾ ਜੀ ਮਾਚਿਸ ਦੀ ਤੀਲੀ। ਬੁਝਾਰਤ ਨੰਬਰ 4, ਛੋਟੀ ਜਿਹੀ ਕਟੋਰੀ ਵਿੱਚ ਪਾਪਾ ਜੰਮਿਆ। ਇਹਦਾ ਸਹੀ ਜਵਾਬ ਹੋਏਗਾ ਜੀ ਦਹੀਂ। ਬੁਝਾਰਤ ਨੰਬਰ 5, ਉਹ ਕਿਹੜੀ ਪਲੇਟ ਹੈ ਜਿਸ ਵਿੱਚ ਰੱਖ ਕੇ ਅਸੀਂ ਰੋਟੀ ਨਹੀਂ ਖਾਂਦੇ ਹਾਂ? ਇਹਦਾ ਸਹੀ ਜਵਾਬ ਹੋਏਗਾ ਜੀ ਨੰਬਰ ਪਲੇਟ। ਬੁਝਾਰਤ ਨੰਬਰ 6, ਉਹ ਕਿਹੜੇ ਫੁੱਲ ਨੇ ਜਿਨ੍ਹਾਂ ਦਾ ਅਸੀਂ ਹਾਰ ਨਹੀਂ ਬਣਾਉਂਦੇ? ਇਹਦਾ ਸਹੀ ਜਵਾਬ ਹੋਏਗਾ ਜੀ ਗੋਭੀ ਦੇ ਫੁੱਲ। ਬੁਝਾਰਤ ਨੰਬਰ 7, ਬਿਨਾਂ ਕਿਸੇ ਗੱਲ ਤੋਂ ਇਨਸਾਨ ਨੂੰ ਕੌਣ ਰਵਾਉਂਦਾ ਹੈ? ਇਹਦਾ ਸਹੀ ਜਵਾਬ ਹੋਏਗਾ ਜੀ ਪਿਆਜ਼। ਬੁਝਾਰਤ ਨੰਬਰ 8, ਉਹ ਕਿਹੜੀ ਗਾਜਰ ਹੈ ਜਿਸ ਦੀ ਸਬਜ਼ੀ ਨਹੀਂ ਬਣਦੀ? ਇਹਦਾ ਸਹੀ ਜਵਾਬ ਹੋਏਗਾ ਜੀ ਗਾਜਰ ਬੂਟੀ ਜਾਂ ਘਾਹ। ਬੁਝਾਰਤ ਨੰਬਰ 9, ਕਿਹੜੇ ਲੱਕ ਤੇ ਪਜਾਮਾ ਨਹੀਂ ਬੰਨ ਹੁੰਦਾ? ਇਹਦਾ ਸਹੀ ਜਵਾਬ ਹੋਏਗਾ ਜੀ ਲੱਕ। ਇਸ ਨੂੰ ਆਪਾਂ ਇੰਗਲਿਸ਼ ਵਿੱਚ ਲੱਕ ਕਹਿੰਦੇ ਹਾਂ ਤੇ ਪੰਜਾਬੀ ਵਿੱਚ ਕਿਸਮਤ ਹੁੰਦੀ ਹੈ। ਬੁਝਾਰਤ ਨੰਬਰ 10, ਉਹ ਕਿਹੜਾ ਕੱਪ ਹੈ ਜਿਸ ਨੂੰ ਜਿੱਤਣ ਲਈ ਕੋਈ ਵੀ ਟੀਮ ਨਹੀਂ ਖੇਡਦੀ?
ਇਹਦਾ ਸਹੀ ਜਵਾਬ ਹੋਏਗਾ ਜੀ ਚਾਹ ਦਾ ਕੱਪ। ਬੁਝਾਰਤ ਨੰਬਰ 11, ਉਹ ਕਿਹੜੀ ਬੁੱਕ ਹੈ ਜਿਹੜੀ ਬੁੱਕ ਸ਼ਾਪ ਤੋਂ ਨਹੀਂ ਮਿਲਦੀ? ਇਹਦਾ ਸਹੀ ਜਵਾਬ ਹੋਏਗਾ ਜੀ ਚੈੱਕ ਬੁੱਕ। ਬੁਝਾਰਤ ਨੰਬਰ 12, ਉਹ ਕਿਹੜੀਆਂ ਜਾਮਣਾਂ ਹਨ ਜੋ ਦਰਖਤ ਤੇ ਨਹੀਂ ਲੱਗਦੀਆਂ? ਇਹਦਾ ਸਹੀ ਜਵਾਬ ਹੋਏਗਾ ਜੀ ਗੁਲਾਬ ਜਾਮਨਾ। ਦੋਸਤੋ, ਇਹ ਸੀ ਤੁਹਾਡੇ ਸਾਹਮਣੇ ਕੁਝ ਬੁਝਾਰਤਾਂ। ਕਿੰਨੀਆਂ ਬੁਝਾਰਤਾਂ ਦੇ ਤੁਸੀਂ ਸਹੀ ਉੱਤਰ ਦਿੱਤੇ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਐਦਾਂ ਦੀਆਂ ਹੋਰ ਵਧੀਆ ਵਧੀਆ ਬੁਝਾਰਤਾਂ ਲਈ, ਵਧੀਆ ਵਧੀਆ ਵੀਡੀਓਜ਼ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।